ਰੋਜ਼ ਤੇਰੇ ਦਰ ਆਵਾਂ ਜਾਵਾਂ, ਕਦੀ ਤੇ ਪੁੱਛ ਲੈ ਕੀ ਮੈਂ ਚਾਹਾਂ। ਰੋਜ਼ ਤੇਰੇ ਦਰ ਆਵਾਂ ਜਾਵਾਂ, ਕਦੀ ਤੇ ਪੁੱਛ ਲੈ ਕੀ ਮੈਂ ਚਾਹਾਂ, ਕਦੀ ਤੇ ਪੁੱਛ ਲੈ ਕੀ ਮੈਂ ਚਾਹਾਂ। ਮੈਂ ਸਮਝਾ ਸਮਝਾ ਕੇ ਹਾਰੀ, ਮੈਂ ਸਮਝਾ ਸਮਝਾ ਕੇ ਹਾਰੀ, ਤੈਨੂੰ ਮੱਲੋ ਮੱਲੀ ਹੈ ਮੱਲੋ ਮੱਲੀ। ਭਾਵੇਂ ਮੈਨੂੰ, ਭਾਵੇਂ ਮੈਨੂੰ, ਭਾਵੇਂ ਮੈਨੂੰ ਕਮਲੀ ਕਹਿ ਲੈ, ਭਾਵੇਂ ਕਹਿ ਲੈ ਝੱਲੀ, ਭਾਵੇਂ ਮੈਨੂੰ ਕਮਲੀ ਕਹਿ, ਭਾਵੇਂ ਮੈਨੂੰ ਕਮਲੀ ਕਹਿ ਲੈ, ਭਾਵੇਂ ਕਹਿ ਲੈ ਝੱਲੀ, ਭਾਵੇਂ ਮੈਨੂੰ ਕਮਲੀ ਕਹਿ। ਮੇਰੇ ਦਾਤਾ ਪਿੱਪਲ ਸ਼ਾਹ ਜੀ, ਸਤਿਗੁਰ ਮੇਰੇ, ਰਹਿ ਨਹੀਂ ਸਕਦੀ ਕੱਲੀ ਮੈਂ ਕੱਲੀ ਕੱਲੀ, ਭਾਵੇਂ ਮੈਨੂੰ।
ਤਾਂ ਕਿ ਬੈਲ ਆਈਕਨ ਦਾ ਇਹਨੂੰ ਬਟਨ ਦਬਾਓ, ਇਹਨਾਂ ਨੂੰ ਵੱਧ ਤੋਂ ਵੱਧ ਵਿਊਜ਼ ਆਉਣ।
ਤਾੜੀਆਂ ਨਾਲ ਦੀ ਨਾਲ ਮਾਰੋ ਤਾਂ ਕਿ ਇਹ ਖੁਸ਼ੀ ਦਾ ਪਲ ਹੈ ਔਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕੰਗ੍ਰੈਚੁਲੇਸ਼ਨ ਮਿਸਟਰ ਅਗਸਤ ਨੂੰ। ਤੋਂ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਜਿੰਨੇ ਵੀ ਕਲਾਕਾਰ ਹੈ, ਸਭ ਦੀਆਂ ਹਾਜ਼ਰੀਆਂ ਨਾਲ ਦੀ ਨਾਲ ਲੱਗੀ ਜਾਣੀ। ਜਿਵੇਂ ਜਿਵੇਂ ਵਿੱਚੋਂ ਥੋੜਾ ਸਕੋਪ ਆਉਂਦਾ ਹੈ ਤੋ ਇੱਕ ਕਲਾਕਾਰ ਨਾਲ ਦੀ ਨਾਲ ਆਪਾਂ ਇੱਥੋਂ ਵੀ ਨਾਲ ਲਾ ਕੇ ਹੀ ਜਾਣਾ, ਤਾਂ ਕਿ ਜਿਹੜੇ ਮੇਰੇ ਵੀਰ ਆਏ ਹੋਏ ਹੈ ਉਹ ਵੀ ਆਪਣੀ ਆਪਣੀ ਕਲਾ ਦਾ ਮੁਜ਼ਾਹਰਾ ਦਿਖਾਉਣ। ਤੋ ਸਰੀਤਾ ਗਿੱਲ ਜੀ ਸਹਿਯੋਗੀ ਹੈ ਧੀਰਜ ਕੁਮਾਰ, ਇਹਨਾਂ ਨੂੰ ਸਾਰੇ ਬੰਦਿਆਂ ਦਾ ਨਾਂ ਪਤਾ, ਤਾਂ ਕਿ ਇਹ ਇੱਕ ਵਾਰੀ ਮਾਈਕ ਫੜ ਕੇ ਸਾਰਿਆਂ ਦਾ ਨਾਂ ਇਕੱਠਾ ਹੀ ਬੋਲ।
ਇਹ ਮੇਰੇ ਸਹਿਯੋਗੀ
ਅਸੀਂ ਕਿਉਂ ਕਹੀਏ ਕਿਸੇ ਅੰਦਰੋਂ ਜਾ, ਅਸੀਂ ਕਿਉਂ ਕਹੀਏ ਕਿਸੇ ਅੰਦਰੋਂ ਜਾ, ਜਾ ਜਾ ਕੇ ਕਿਧਰੋਂ ਬਾਹਰ ਹੋਈ। ਫਕੀਰਾਂ ਦੀ ਜੈ ਜੈਕਾਰ ਨਾਲ, ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਫਕੀਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਸਾਡੀ ਵੀ ਜੈ ਜੈਕਾਰ ਹੋਈ, ਫਕੀਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ।
ਆਪਣੀ ਹਾਜ਼ਰੀ ਬਕਾਇਦਾ ਲਵਾਉਂਦੇ ਨੇ। ਅੱਜ ਵੀ ਦੇਖੋ ਡਿਊਟੀ ਛੱਡ ਕੇ ਇੱਥੇ ਪਹੁੰਚੇ ਨੇ। ਇੱਕ ਦਫਾ ਤਾੜੀ ਮਾਰ ਦਿਓ ਇਹਨਾਂ ਦੇ ਨਾਂ ਤੇ ਜ਼ੋਰਦਾਰ। ਡਿਊਟੀ ਛੱਡਣੀ ਔਰ ਦਰਬਾਰ ਤੇ ਹਾਜ਼ਰੀ ਲਵਾਉਣੀ ਬਹੁਤ ਵੱਡੀ ਬਾਤ।
ਅੰਨਿਆਂ ਦੇ ਨੀ ਮੌਸਮ ਦੀ ਡੰਡ, ਨੀ ਮੌਸਮ ਦੀ ਡੰਡ ਲਵਾ ਦੀ, ਹੱਥ ਚੜ੍ਹ ਕੇ ਇਸ਼ਕ ਦੇ ਅੰਨਿਆਂ ਦੇ। ਹੋ ਦੰਦੀਆਂ ਵਰਗੀ ਚੜੀ ਜਵਾਨੀ, ਅੱਖ ਦੇਣੀ ਕੱਲੀ ਯਾਰਾਂ ਨੇ, ਅੱਖ ਦੇਣੀ ਕੱਲੀ ਯਾਰਾਂ ਨੇ। ਐਸੀ ਫਸਣੀ ਫਸੀ ਨੀ ਅੜੀਓ, ਐਸੀ ਫਸਣੀ ਫਸੀ ਨੀ ਅੜੀਓ। ਕੀ ਕੱਲਾ ਨੀ ਕਿੱਧਰ ਜਾਵਾਂ, ਕੀ ਕੱਲਾ ਨੀ ਕਿੱਧਰ ਜਾਵਾਂ, ਜਿੰਦ ਗਲੀ ਤੇਰੀ ਰਲਾ ਦੀ। ਹੱਥ ਚੜ੍ਹ ਕੇ ਇਸ਼ਕ ਦੇ ਅੰਨਿਆਂ ਦੇ, ਨੀ ਮੈਂ ਹੁਸਨ ਦੀ ਡੰਡ।
ਭਾਜੀ, ਥੋੜਾ ਜਿਹਾ ਇਹਨੂੰ ਕੱਸ ਦਿਓ। ਬਹੁਤ ਮਿਹਰਬਾਨੀ ਹੈ।
ਜਿੰਨੀਆਂ ਲੈਣੀਆਂ ਲਵੋ ਰਹਿਮਤਾਂ, ਮਿਲਦੀਆਂ ਤੇਰਾ ਤੇਰਾ। ਮੇਰੀ ਪਿੱਪਲ ਵਾਲੀ ਸਰਕਾਰ ਨੇ ਜਿੱਤੇ ਕਰਦੀਆਂ ਮੇਰਾ, ਪਿੱਪਲ ਵਾਲੀ ਸਰਕਾਰ ਨੇ ਦਿਲ ਤੇ ਕਰਤੀਆਂ ਮੇਰਾ, ਮੇਰੇ ਪਿੱਪਲ ਵਾਲੀ ਸਰਕਾਰ ਨੇ ਦਿਲ ਤੇ ਕਰਤੀਆਂ ਮੇਰਾ। ਜਰਨੈਲ ਪ੍ਰਾਪਰਟੀ ਡੀਲਰ ਜੀ, ਬਹੁਤ ਸਾਰਾ ਮਾਣ। ਰਾਜਦੀਪ ਪਟਵਾਲ, ਬਹੁਤ ਸਾਰਾ ਮਾਣ। ਅੱਗੇ ਤੇਰੇ ਦਰ ਦੇ ਕੁੱਤਿਆਂ ਅੱਗੇ ਧੌਣ ਝੁਕਾਈ ਸ਼ੇਰਾ, ਮੇਰੀ ਪਿੱਪਲ ਵਾਲੀ ਸਰਕਾਰ ਨੇ, ਮੇਰੀ ਪਿੱਪਲ ਵਾਲੀ ਸਰਕਾਰ ਨੇ ਜਿਸ ਤੇ ਕਰਤੀਆਂ ਮੇਰਾ, ਪਿੱਪਲ ਵਾਲੀ ਸਰਕਾਰ ਨੇ ਜਿਸ ਤੇ ਕਰਤੀਆਂ ਮੇਰਾ।
ਸਵਾਗਤ ਹੈ ਦੋਸਤੋ ਤੁਹਾਡਾ Ludhiana Top Live
ਨਿਊਜ਼ ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਪਿੰਡ ਭੱਟੀਆਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਾਬਾ ਪੀਰ ਬਾਬਾ ਪਿੱਪਲ ਵਾਲੀ ਸਰਕਾਰ ਗਿਆਰ੍ਹਵੀਂ ਵਾਲੀ ਸਰਕਾਰ ਦੇ ਦਰਬਾਰ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ ਵਾ। ਅੱਜ ਉੱਥੇ ਪਹੁੰਚੇ ਆ ਤੇ ਸਾਡੇ ਨਾਲ ਦਰਬਾਰ ਦੇ ਸੇਵਾਦਾਰ ਬਾਬਾ ਜੀ ਮੌਜੂਦ ਨੇ, ਜੋ ਦਰਬਾਰ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸੇਵਾ ਕਰਦੇ ਨੇ। ਕਰਦੇ ਆ ਗੱਲਬਾਤ, ਕੀ ਕਹਿਣਾ ਚਾਹੁੰਦੇ ਆ ਬਾਬਾ ਜੀ? ਜੈ ਬਾਬੇ ਦੀ। ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਭੰਡਾਰੇ।
ਜੈ ਬਾਬੇ ਦੀ ਜੀ। ਇਹ ਬਾਬਾ ਜੀ ਅੱਜ ਉਰਸ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੀ ਸੰਗਤ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਨਿਵਾਸੀਆਂ ਨੂੰ। ਇਹ ਬਾਬਾ ਜੀ ਦਾ ਦਰਬਾਰ ਜਿਹੜਾ ਜੀਟੀ ਰੋਡ ਭੱਟੀਆਂ ਬੇਟ ਵਿਖੇ ਬਹੁਤ ਹੀ ਪੁਰਾਣਾ ਦਰਬਾਰ ਹੈ ਔਰ ਬੜੇ ਹੀ ਬਾਬਾ ਜੀ ਸ਼ਕਤੀ ਵਾਲੇ ਆ। ਇੱਥੇ ਪੁਰਾਣੀ ਪ੍ਰਥਾ ਇਹ ਆ ਵੀ ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਹੁੰਦੇ ਸੀ ਤੇ ਬਾਬਾ ਜੀ ਦੀ ਜਦੋਂ ਦੀ ਪੂਜਾ ਹੋਣ ਲੱਗੀ ਆ ਤੇ ਲੋਕਾਂ ਤੇ ਕਿਰਪਾ ਆ, ਇਹ ਐਕਸੀਡੈਂਟ ਜਿਹੜੇ ਬਹੁਤ ਘੱਟ ਗਏ ਆ।
ਕਿੰਨਵਾਂ ਭੰਡਾਰਾ ਦਰਬਾਰ ਤੇ ਕਰਾਇਆ ਜਾ ਰਿਹਾ?
ਇਹ ਲਗਭਗ ਮੇਰੀ ਸੁਰਤ ਦੇ ਵਿੱਚ ਪੈਂਤੀਵਾਂ ਭੰਡਾਰਾ ਆ।
ਅੱਛਾ, ਤੇ ਸਰਕਾਰ ਇੱਥੇ ਜਿਹੜੀ ਸੇਵਾ ਕੀਤੀ ਜਾਂਦੀ ਆ, ਆਸਾਂ ਮੁਰਾਦਾਂ ਸੰਗਤਾਂ ਦੀਆਂ ਪੂਰੀਆਂ ਕੀਤੀਆਂ ਜਾਂਦੀਆਂ, ਔਰ ਮੇਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਦਰਬਾਰ 'ਚ ਰਸਮਾਂ ਪੂਰੀਆਂ ਕੀਤੀਆਂ ਗਈਆਂ?
ਹਾਂਜੀ। ਮੇਲੇ ਦੇ ਵਿੱਚ ਦਰਬਾਰ ਤੇ ਰਸਮਾਂ ਜਿਹੜੀਆਂ ਪੂਰੀਆਂ, ਸਵੇਰੇ ਪਹਿਲਾਂ ਕੱਲ੍ਹ ਸ਼ਾਮ ਨੂੰ ਵੀ ਚਾਦਰ ਚੜ੍ਹਾਈ ਗਈ ਆ ਤੇ ਅੱਜ ਸਵੇਰੇ ਵੀ ਪਹਿਲਾਂ ਚਾਦਰ ਚੜ੍ਹਾਈ ਜਾਂਦੀ ਆ, ਉਹ ਤੋਂ ਬਾਅਦ ਕਵਾਲੀ ਦੇ ਨਾਲ ਸਟੇਜ ਦਾ ਜਿਹੜਾ ਆਗਾਜ਼ ਕੀਤਾ ਜਾਂਦਾ।
ਅੱਛਾ, ਕਿਵੇਂ ਦੇਖਦੇ ਆ ਪੰਜਾਬ ਦੇ ਮਸ਼ਹੂਰ ਸਿੰਗਰ ਇੱਥੇ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਪਹੁੰਚਦੇ ਆ ਤੇ ਜਿਹੜਾ ਪ੍ਰੋਗਰਾਮ ਸੱਭਿਆਚਾਰਕ ਧਾਰਮਿਕ ਪ੍ਰੋਗਰਾਮ ਕਰਵਾਇਆ ਜਾਂਦਾ ਇੱਥੇ?
ਇੱਥੇ ਨਰੋਲ ਜਿਹੜਾ ਧਾਰਮਿਕ ਪ੍ਰੋਗਰਾਮ ਹੁੰਦਾ ਆ, ਵੱਖ-ਵੱਖ ਤਰ੍ਹਾਂ ਦੇ ਕਲਾਕਾਰ, ਜਿਵੇਂ ਇਸ ਵਾਰ ਰਾਜਦੀਪ ਅਟਵਾਲ, ਜਿਨ੍ਹਾਂ ਨੂੰ ਇਹ ਸਾਰੇ ਹੀ ਧਾਰਮਿਕ ਪ੍ਰੋਗਰਾਮ ਦੀ ਜ਼ਿੰਮੇਵਾਰੀ ਸੌਂਪੀ ਗਈ ਆ ਔਰ ਬੜੀ ਬਾਖੂਬੀ ਇਹ ਨਿਭਾ ਰਹੇ ਆ।
ਅੱਛਾ, ਕਿਵੇਂ ਦੇਖਦੇ ਆ ਜੇ ਅੱਜ ਜਿਹੜਾ ਭੰਡਾਰਾ ਕੀਤਾ ਜਾ ਰਿਹਾ ਵਾ, ਦਰਬਾਰਾਂ ਦੇ ਵਿੱਚੋਂ ਅਲੱਗ-ਅਲੱਗ ਫੱਕਰ ਫਕੀਰ ਵੀ ਪਹੁੰਚੇ ਆ, ਤੇ ਕਿਵੇਂ ਦਾ ਦਰਬਾਰ 'ਚ ਸੇਵਾ ਹੋ ਰਹੀ ਹੈ?
ਦਰਬਾਰ ਦੇ ਵਿੱਚ ਬਹੁਤ ਵਧੀਆ ਸੇਵਾ ਹੋ ਰਹੀ ਆ। ਫੱਕਰ ਫਕੀਰ ਪਹੁੰਚੇ ਆ, ਹਰ ਵਾਰੀ ਪਹੁੰਚਦੇ ਆ ਤੇ ਸਭ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਦਰਬਾਰ ਦਾ ਪੂਰਾ ਨਾਮ ਕੀ ਤੇ ਕਿਹੜੀ ਜਗ੍ਹਾ ਹੈ?
ਦਰਬਾਰ ਦਾ ਪੂਰਾ ਨਾਮ ਆ ਬਾਬਾ ਪਿੱਪਲ ਵਾਲੀ ਸਰਕਾਰ ਤੇ ਇਸ ਕਰਕੇ ਇਹਨਾਂ ਨੂੰ ਬਾਬਾ ਪਿੱਪਲ ਵਾਲੀ ਸਰਕਾਰ ਦੇ ਨਾਂ ਤੇ ਹੀ ਇਲਾਕੇ ਦੇ ਲੋਕ ਪੂਜਦੇ ਆ।
ਮੌਜੂਦ ਨੇ ਜੋ ਪਿੰਡ ਭੱਟੀਆਂ ਤੋਂ ਸਰਪੰਚ ਸਾਹਿਬ ਨੇ ਤੇ ਅੱਜ ਦਰਬਾਰ ਦੇ ਵਿੱਚ ਸੇਵਾ ਕਰਦੇ ਨੇ, ਕੀ ਕਹਿਣਾ ਚਾਹੁੰਦੇ ਆ? ਕਰਦੇ ਆ ਗੱਲਬਾਤ ਸਰਪੰਚ ਸਾਹਿਬ ਨਾਲ। ਹਾਂਜੀ ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੁਹਾਡਾ ਤੇ ਮੇਲੇ ਦੀਆਂ ਮੁਬਾਰਕਾਂ।
ਮੇਲੇ ਦੀਆਂ ਲੱਖ ਲੱਖ ਵਧਾਈਆਂ ਤੁਹਾਨੂੰ ਮੇਲੇ ਸਭ ਨੂੰ ਜੀ। ਅੱਜ ਸਾਡਾ ਅੱਜ ਪੱਚੀਵਾਂ ਸਾਲਾਨਾ ਜੋੜ ਮੇਲਾ ਆ ਤੇ ਅਸੀਂ ਅੱਜ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਅਸੀਂ ਸਭ ਸੰਗਤਾਂ ਦਾ ਆਇਆਂ ਦਾ ਜੀ ਆਇਆਂ ਆਖਦੇ ਹਾਂ। ਰਾਜਦੀਪ ਟਵਾਲ ਜੀ ਆ, ਸਾਡੀ ਟੀਮ ਲੈ ਕੇ ਪਹੁੰਚੇ ਹੋਏ ਆ ਤੇ ਹਰ ਤਰ੍ਹਾਂ ਅਸੀਂ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਉਂਦੇ ਆ। ਤੇ
ਕਿਵੇਂ ਲੱਗ ਰਿਹਾ ਸੇਵਾ ਕਰਕੇ, ਕੀ ਮਹਿਸੂਸ ਹੋ ਰਿਹਾ ਬਾਬਾ ਜੀ?
ਸੇਵਾ ਦੀ ਅਸੀਂ ਪੰਜਾਹ ਸਾਲ ਤੋਂ ਸਾਡੀ ਚਾਹ ਦੀ ਦੁਕਾਨ ਆ ਜੀ ਨਾਲ, ਅਸੀਂ ਇਹਨਾਂ ਦਾ ਆਸ਼ੀਰਵਾਦ ਨਾਲ ਹੀ ਆਪਣਾ ਪਰਿਵਾਰ ਇੱਥੇ ਤੱਕ ਪਹੁੰਚੇ ਹਾਂ ਤੇ ਸਾਡੇ ਪਿਤਾ ਜੀ ਬਜ਼ੁਰਗ ਸੀਗੇ, ਉਹ ਸੇਵਾ ਕਰਦੇ ਗਏ ਆ। ਉਸ ਤੋਂ ਬਾਅਦ ਅਸੀਂ ਇੱਥੇ ਆਪਣੀ ਡਿਊਟੀ ਨਿਭਾ ਰਹੇ ਹਾਂ। ਬਹੁਤ ਕੁਛ ਦਿੱਤਾ ਇਹਨਾਂ ਨੇ, ਬਹੁਤ ਨਾਮ ਬਣਾਇਆ, ਇਹਨਾਂ ਦੇ ਸਭ ਕੁਛ ਸਤਿਕਾਰ ਆ।
ਦਰਬਾਰ 'ਚ ਰਸਮਾਂ ਕਿਹੜੇ ਕਿਹੜੇ ਕੀਤੀਆਂ ਗਈਆਂ?
ਸਮਾਂ ਕੱਲ੍ਹ ਝੰਡੇ ਦੀ ਯਾਰ ਨਿਆਜ਼ ਦੀ ਦੇਗ ਕੀਤੀ ਗਈ ਹੈ ਜੀ, ਅੱਜ ਚੱਦਰ ਕੀਤੀ ਗਈ ਹੈ, ਉਸ ਤੋਂ ਬਾਅਦ ਲੰਗਰ ਦਾ ਤੇ ਮਿੱਠੀਆਂ ਛਬੀਲਾਂ, ਲੰਗਰ ਸਭ ਚੱਲ ਰਿਹਾ। ਚਾਹ ਸਵੇਰੇ ਚਾਹ ਦਾ ਲੰਗਰ ਹੋਇਆ ਜੀ।
ਪੰਜਾਬ ਦੇ ਅਲੱਗ-ਅਲੱਗ ਡੇਰਿਆਂ 'ਚੋਂ ਫੱਕਰ ਫਕੀਰ ਪਹੁੰਚੇ ਆ, ਕੀ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਇੱਕ ਮੈਸੇਜ 'ਤੇ ਪਹੁੰਚਣ ਕੇ ਸਾਡਾ ਤਾਂ ਸਾਡਾ ਜਿਹੜਾ ਸ਼ੁਕਰਗੁਜ਼ਾਰ ਕੀਤਾ, ਮੇਲੇ ਜਾ ਕੇ ਰੌਣਕਾਂ ਵਧਾਈਆਂ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਰਾਜਦੀਪ ਅਟਵਾਲ ਜੀ ਸੇਵਾ ਨਿਭਾ ਰਹੇ ਆ, ਕਿਵੇਂ ਦੀ ਸੇਵਾ ਲੱਗ ਰਹੀ ਉਹਨਾਂ ਦੀ?
ਬਹੁਤ ਵਧੀਆ ਜੀ। ਹਰ ਸਾਲ ਸਾਡੇ ਨਾਲ ਜੁੜ ਕੇ, ਕੋਈ ਇੱਕ ਕਲਾਕਾਰ ਤੌਰ 'ਤੇ ਨਹੀਂ, ਸਾਡੇ ਆਪਣੇ ਕਮੇਟੀ ਦੇ ਤੌਰ 'ਤੇ ਸਾਡੇ ਨਾਲ ਚੱਲ ਕੇ ਜਿਹੜਾ ਵੀ ਕੰਮ ਆਉਂਦਾ, ਕਮੀ ਪੇਸ਼ੀ ਪੂਰੀ ਕਰਾਉਂਦੇ ਆ। ਕੋਈ ਚੀਜ਼ਾਂ ਸਾਨੂੰ ਨਹੀਂ ਪਤਾ, ਉਹ ਨਾਲ ਚੱਲਦੀਆਂ, ਕਲਾਕਾਰਾਂ ਦਾ ਇਹ ਜਾਣਦੇ ਆ, ਬਾਕੀ ਲੰਗਰ ਦਾ ਕੰਮ ਅਸੀਂ ਸਾਰਾ ਸਾਂਭ ਲੈਂਦੇ ਹਾਂ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਲਾਸਟ ਵਿੱਚ?
ਸੰਗਤ ਦਾ ਬਹੁਤ ਧੰਨਵਾਦ ਜੀ, ਸ਼ੁਕਰ ਹੈ ਜਿਹੜੇ ਆਪਣੇ ਇੱਕ ਮੈਸੇਜ 'ਤੇ ਇੰਨਾ ਪਹੁੰਚੇ ਆ।
ਬਾਹਰ ਦੇ ਵਿੱਚ ਸੇਵਾ ਨਿਭਾਉਂਦੇ ਨੇ ਰਾਜਦੀਪ ਅਟਵਾਲ ਜੀ, ਚਾਹੇ ਧਾਰਮਿਕ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ।
ਬਹੁਤ ਧੰਨਵਾਦ ਜੀ। ਮੇਲੇ ਦੇ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ।
ਤੇ ਅੱਜ ਪਿੰਡ ਭੱਟੀਆਂ ਦੇ ਵਿੱਚ ਪਿੱਪਲ ਵਾਲੀ ਸਰਕਾਰ ਦਰਬਾਰ ਦੇ ਵਿੱਚ, ਦਰਬਾਰ ਗਿਆਰ੍ਹਵੀਂ ਵਾਲੀ ਸਰਕਾਰ ਦੇ ਵਿੱਚ ਅੱਜ ਸੇਵਾ ਨਿਭਾ ਰਹੇ ਆ। ਕਰਦੇ ਆ ਗੱਲਬਾਤ, ਕੀ ਕਹਿਣਾ ਚਾਹੁੰਦੇ ਨੇ? ਹਾਂਜੀ ਅਟਵਾਲ ਸਾਹਿਬ, ਬਹੁਤ ਬਹੁਤ ਮੁਬਾਰਕ। ਪਹਿਲਾਂ ਇਹਨੂੰ ਛੱਡ ਦਿਓ, ਇੱਥੇ ਨਹੀਂ, ਥੱਲੇ ਰੱਖੋ, ਥੱਲੇ ਰੱਖੋ, ਹੱਥ ਥੱਲੇ ਕਰ ਲਓ। ਚਲ ਬੋਲੋ ਤੁਸੀਂ, ਇਹਨੂੰ ਥੱਲੇ ਛੱਡ, ਇਹਨੂੰ ਛੱਡ ਦਿਓ,
ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦੇ ਦੇ ਦਿੰਦੀਆਂ, ਕਿਉਂਕਿ ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਹੜੇ ਮੈਂ ਧੀਰ ਸਾਹਿਬ ਹੋਰੇ ਜਿੰਨੀ ਪ੍ਰਬੰਧਕ ਕਮੇਟੀ ਹੈ ਉਹਨਾਂ ਦੇ ਪ੍ਰਤੀ ਬੋਲ ਸਕਾਂ, ਕਿ ਇੰਨਾ ਸਹਿਯੋਗ ਜਿਹੜਾ ਮਿਲ ਰਿਹਾ ਸਾਰਾ ਇਹ ਸਮੂਹ ਸਾਧ ਸੰਗਤ ਦਾ ਸਹਿਯੋਗ ਹੈ, ਪੂਰੀ ਪ੍ਰਬੰਧਕ ਕਮੇਟੀ ਦਾ ਸਹਿਯੋਗ ਹੈ।
ਥੱਲੇ ਕਰੋ।
ਔਰ ਬਾਬਾ ਪਿੱਪਲ ਵਾਲੀ ਸਰਕਾਰ, ਗਿਆਰ੍ਹਵੀਂ ਵਾਲੀ ਸਰਕਾਰ ਹਰ ਇੱਕ ਨੂੰ ਖੁਸ਼ੀਆਂ ਤੇ ਖੇੜੇ ਬਖਸ਼ੇ, ਔਰ ਜਿੰਨੀ ਦੇਰ ਤੱਕ ਸਾਡੀ ਜ਼ਿੰਦਗੀ ਹੈ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਰਹਾਂਗੇ। ਔਰ ਬਾਕੀ ਜੋ ਕਿ ਲੰਗਰ ਭੰਡਾਰਾ ਚੱਲ ਰਿਹਾ, ਸੰਗਤ ਖਾ ਰਹੀ ਹੈ, ਔਰ ਇਹ ਸਾਰੇ ਕਰਮ ਨਵਾਜੀ ਪਿੱਪਲ ਵਾਲੀ ਸਰਕਾਰ, ਗਿਆਰ੍ਹਵੀਂ ਸਰਕਾਰ ਦੇ ਹੀ ਸਭ ਕੁਝ ਕਰਮ ਨਵਾਜੀ।
ਅੱਛਾ, ਕਿਵੇਂ ਰਾਜਦੀਪ ਜੀ, ਪੰਜਾਬ ਦੇ ਵਿੱਚ ਹੋਰ ਵੀ ਦਰਬਾਰਾਂ ਤੇ ਵੱਖ-ਵੱਖ ਡੇਰੇ ਆ, ਉੱਥੇ ਵੀ ਸੇਵਾ ਕਰਨ ਦਾ ਤੁਹਾਨੂੰ ਮੌਕਾ ਮਿਲਦਾ ਵਾ, ਤੇ ਅੱਜ ਇੱਥੇ ਕਰ ਰਹੇ ਹੋ, ਕਿਵੇਂ ਦੀ ਮਹਿਸੂਸ ਕਰ ਰਹੇ?
ਦੇਖੋ ਜੀ, ਇੱਥੇ ਮੈਨੂੰ ਅੱਜ ਇੱਦਾਂ ਲੱਗ ਰਿਹਾ ਜਿੱਦਾਂ ਮੈਂ ਆਪਣੇ ਘਰ ਵਿੱਚ ਤੁਰਿਆ ਫਿਰਦਾ ਹੁੰਦਾ, ਜਿੱਦਾਂ ਮੈਂ ਆਪਣੇ ਘਰ ਦਾ ਕੰਮ ਕਰ ਰਿਹਾ ਨਾ। ਮਤਲਬ ਕਿ ਗੱਲ ਪੈਸੇ ਦੀ ਨਹੀਂ ਹੈਗੀ, ਪੈਸਾ ਸਭ ਕੁਝ ਇੱਥੇ ਰਹਿ ਜਾਣਾ, ਪਰ ਰਹਿ ਜਾਣੀ ਸੇਵਾ। ਜਿਹੜਾ ਤੁਸੀਂ ਇਨਸਾਨਾਂ ਨਾਲ ਬੋਲਬਾਣੀ ਕਰਦੇ ਹੋ, ਇਹ ਸਾਰਾ ਕੁਝ ਉਹਦਾ ਹੀ ਆ। ਔਰ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਪਹੁੰਚੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਬਾ ਜੀ ਸ਼ਾਹਕੋਟ ਵਾਲੇ ਔਰ ਬਾਬਾ ਜੀ ਬੜੇ ਪਿੰਡ ਤੋਂ ਔਰ ਜੱਸੋਵਾਲ ਤੋਂ ਸਰਕਾਰਾਂ ਮੈਂ ਕਿਹਾ ਥੋੜ੍ਹੀ ਦੇਰ ਤੱਕ ਪਹੁੰਚ ਜਾਣੀਆਂ ਨੇ, ਔਰ ਵੀ ਬਿੰਦਰ ਦੇਵਾ ਜੀ, ਭਗਤ ਸੁਰਿੰਦਰ ਜੀ, ਉਹ ਵੀ ਪਹੁੰਚੇ ਹੋਏ ਨੇ। ਸਾਰੇ ਫੱਕਰ ਫਕੀਰਾਂ ਦਾ, ਸਮੂਹ ਸਾਧ ਸੰਗਤ ਦਾ ਮੈਂ ਬਹੁਤ ਰਿਣੀ ਹਾਂ, ਜਿਹੜੇ ਕਿ ਆਪਣੇ ਕੀਮਤੀ ਵਕਤ ਵਿੱਚੋਂ ਵਕਤ ਕੱਢ ਕੇ ਸਰਕਾਰ ਦੇ ਦਰਬਾਰ ਤੇ ਨਤਮਸਤਕ ਹੋਣ ਆਏ ਨੇ। ਜੈਕਾਰਾ ਗਿਆਰ੍ਹਵੀਂ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪਿੱਪਲ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਾਡੇ ਨਾਲ ਜੁੜੇ ਸਨ ਰਾਜਦੀਪ ਅਟਵਾਲ ਜੀ, ਜੋ ਬਹੁਤ ਵਧੀਆ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕੀਤੇ ਆ, ਤੇ ਹੋਰ ਵੀ ਇਦਾਂ ਦੀਆਂ ਵੀਡੀਓ ਦੇਖਣ ਲਈ ਤੁਸੀਂ।
ਵਾਲੀ ਸਰਕਾਰ ਦਰਬਾਰ ਦੇ ਉੱਤੇ ਭੰਡਾਰਾ ਹੋ ਰਿਹਾ, ਅੱਜ ਕਰਦੇ ਹਾਂ ਗੱਲਬਾਤ।
ਹਾਂਜੀ ਸਰ, ਸ਼ੁਭ ਨੇਮ ਆਪਣਾ?
ਸਭ ਤੋਂ ਪਹਿਲਾਂ ਮੇਰਾ ਨਾਮ ਕੁਲਦੀਪ ਆ ਜੀ। ਸਭ ਤੋਂ ਪਹਿਲਾਂ ਮੇਲਾ ਅਸੀਂ ਸ਼ੁਰੂ ਕੀਤਾ ਸੀ।
ਅੱਛਾ, ਕਿਵੇਂ ਲੱਗ ਰਿਹਾ ਸੇਵਾ ਕਰ ਕੈਮਰੇ 'ਚ?
ਸਾਨੂੰ ਉੱਨੀ ਸੌ ਪਚਾਨਵੇਂ ਵਿੱਚ ਉੱਨੀ ਸੌ ਪਚਾਨਵੇਂ ਵਿੱਚ ਅਸੀਂ ਮੇਲਾ ਸ਼ੁਰੂ ਕੀਤਾ ਸੀ। ਅਸੀਂ ਪਹਿਲਾਂ ਇੱਥੇ ਰਹਿੰਦੇ ਸੀ, ਅੱਜ ਇੱਥੇ ਉਜਾੜ ਪੈ ਗਿਆ, ਅਸੀਂ ਥੋੜ੍ਹੇ ਜਿਹਾ ਅੱਗੇ ਚੱਲ ਗਏ ਹੁਣ।
ਸਾਡੇ ਘਰੋਂ ਬਹੁਤ ਵਧੀਆ, ਬੱਲੇ ਬੱਲੇ ਬੱਲੇ, ਪੂਰੀ ਮਾਨਸ ਤੋਂ ਕੀਤੀ।
ਮਾਤਾ ਜੀ ਦੀ ਸੇਵਾ ਕਰਕੇ ਕਿਵੇਂ ਲੱਗ ਰਿਹਾ? ਸੰਤੁਸ਼ਟੀ ਮਨ ਨੂੰ ਪੂਰੀ? ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਸੰਗਤ ਨੂੰ ਇਹੀ ਕਹਿੰਦੇ ਹੁੰਦੇ ਆ, ਆਇਆ ਕਰੋ, ਅਸ਼ੀਰਵਾਦ ਲੈ ਕੇ ਜਾਇਆ ਕਰੋ, ਬੜੀ ਕਿਰਪਾ ਮਹਾਰਾਜ ਦੀ।
ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਮੰਨਿਆ ਜਾਂਦਾ ਵਾ, ਤੇ ਕੀ ਕਹਿਣਾ ਚਾਹੁੰਦੇ?
ਇਹ ਆਬਾਦ ਰਵੇ ਪੰਜਾਬ, ਸਦਾ ਹੀ ਆਬਾਦ ਰਵੇ, ਨਸ਼ਿਆਂ ਤੋਂ ਮੁਕਤੀ ਮਿਲ ਜਾਵੇ।
ਇਹ ਤਸਵੀਰ ਆ ਬਾਬਾ ਜੀ ਦੀ। ਪਹਿਲਾਂ ਕੈਮਰਾਮੈਨ ਨੂੰ ਕਹਿੰਦਾ ਦਰਬਾਰ 'ਚ ਦਿਖਾਇਆ ਜਾਵੇ। ਦਰਬਾਰ ਦੇ ਵਿੱਚ ਜਿੰਨੀ ਵੀ ਸੰਗਤ ਆਉਂਦੀ ਆ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀ ਆ, ਤੇ ਇਸ ਭੰਡਾਰੇ ਦੇ ਵਿੱਚ ਅੱਜ ਬਹੁਤ ਸਾਰੀਆਂ ਸ਼ਖਸੀਅਤਾਂ ਆਸ਼ੀਰਵਾਦ ਲੈਣ ਪਹੁੰਚੀਆਂ ਵਾ। ਉਹ ਤੁਹਾਨੂੰ ਹੋਰ ਵੀ ਤਸਵੀਰ ਸਾਂਝੀ ਕਰਾਂਗੇ। ਔਰ ਇਹਦੇ ਨਾਲ ਨਾਲ ਢੋਲ ਵਾਲੇ ਵੀਰ ਦਰਬਾਰ 'ਚ ਹਾਜ਼ਰੀ ਲਵਾਉਂਦੇ ਆ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਸਰਕਾਰ ਦੇ ਨਾਮ ਦਾ ਜਿਹੜਾ ਗੁਣਗਾਨ ਢੋਲਾਂ ਦੇ ਨਾਲ ਕਰਦੇ ਆ। ਤੇ ਇਹ ਜਿਹੜੀ ਤਸਵੀਰ ਤੁਹਾਨੂੰ ਲੁਧਿਆਣਾ ਦੇ ਪਿੰਡ ਭੱਟੀਆਂ ਦੀ ਸਾਂਝੀ ਕੀਤੀ ਜਾ ਰਹੀ ਆ। ਦੇਖ ਸਕਦੇ ਆ ਕਿ ਤਸਵੀਰਾਂ ਦੇ ਵਿੱਚ ਢੋਲਾਂ ਦੇ ਨਾਲ ਛੋਟੇ ਛੋਟੇ ਬੱਚੇ ਵੀ ਦਰਬਾਰ 'ਚ ਢੋਲ ਦੀ ਪੇਸ਼ਕਸ਼ ਕਰਦੇ ਆ। ਇਹ ਤਸਵੀਰ ਦੇਖ ਸਕਦੇ ਤੁਸੀਂ। ਹੋਰ ਵੀ ਸੇਵਾਦਾਰ ਦਰਬਾਰ 'ਚ ਪੇਸ਼ ਹੋਏ ਨੇ, ਉਹ ਵੀ ਤਸਵੀਰਾਂ ਤੁਸੀਂ ਦੇਖ ਸਕਦੇ।